ਸਰ ਜੀ, ਇਹ ਜੌਆਂ ਵਾਲਾ ਆਟਾ ਖਾਧਾ ਨਵਰਾਤਿਆਂ ਵਾਲਾ। ਰਾਤ ਹੀ ਖਾਧਾ 10, 9:30 ਵਜੇ। ਉਹਦੇ ਕਰਕੇ ਪੇਟ 'ਚ ਇਨਫੈਕਸ਼ਨ ਹੋਈ ਹੈ।
ਤੁਸੀਂ ਹੁਣ ਆਏ ਹੋ, ਤੁਸੀਂ ਲੇਟ ਹੀ ਨਹੀਂ?
ਲੇਟ ਸਰ ਜੀ, ਸਵੇਰੇ ਅਸੀਂ ਗਏ ਸੀ ਕੋਈ ਪ੍ਰਾਈਵੇਟ ਹਸਪੀਟਲ, ਉੱਥੇ ਉਹਦੇ ਇੱਕ ਡ੍ਰਿਪ ਲਵਾਈ ਹੈ ਤੇ ਉਹਦੇ ਨਾਲ ਕੁਝ ਫਰਕ ਪਿਆ ਹੈ। ਤੇ ਬਾਕੀ ਤਿੰਨ, ਅਸੀਂ ਟੋਟਲ ਪੰਜ ਜਣੇ ਆ, ਦੋ ਬੇਟੀਆਂ ਨੇ, ਇੱਕ ਮਦਰ ਹੈ ਤੇ ਇੱਕ ਮੇਰੀ ਮਿਸਿਜ਼ ਹੈ। ਤੇ ਸ਼ਾਮ ਵੇਲੇ ਮਿਸਿਜ਼ ਨੂੰ ਤੇ ਬੇਟੀ ਨੂੰ ਤੇ ਮਦਰ ਨੂੰ ਦੁਬਾਰਾ ਫਿਰ ਪ੍ਰੋਬਲਮ ਆ ਗਈ। ਤੇ ਹੁਣ ਇਸੇ ਕਰਕੇ ਅਸੀਂ ਸਰਕਾਰੀ ਹਸਪੀਟਲ ਲੈ ਗਏ ਹਾਂ। ਸਾਨੂੰ ਕਿਸੇ ਨੇ ਦੱਸਿਆ ਸੀ ਵੀ ਉੱਥੇ ਲੈ ਕੇ ਜਾਓ।
ਹੁਣ ਕਿੰਨਾ ਟਾਈਮ ਹੋਇਆ ਤੁਹਾਨੂੰ ਇੱਥੇ?
ਸਾਨੂੰ ਇੱਥੇ 1 ਘੰਟਾ, ਅੱਧਾ ਪੌਣਾ ਘੰਟਾ ਹੋ ਗਿਆ ਜੀ।
ਤਰ੍ਹਾਂ ਦੇ ਪੇਸ਼ੈਂਟ ਹੁਣ ਫੇਰ ਆਏ ਆ ਦੁਬਾਰੇ?
ਹਾਂਜੀ, ਸਾਡੇ ਕੋਲ ਤਿੰਨ ਪੇਸ਼ੈਂਟਸ ਆਏ ਹੈ, ਪੁਸ਼ਪਾ ਰਾਣੀ, ਇੱਕ ਸ਼ਵੇਤਾ ਹੈ, ਇੱਕ ਹਰਨੂਰ, 16 ਸਾਲ ਦੀ ਬੱਚੀ ਹੈ। ਤਿੰਨੋਂ ਫੂਡ ਪੋਇਜ਼ਨਿੰਗ ਨਾਲ ਆਏ ਹੈ। ਕੱਲ੍ਹ ਉਹਨਾਂ ਨੇ ਖਾਣਾ ਇੱਦਾਂ ਦਾ ਖਾ ਲਿਆ ਕਿ ਉਹ ਨਾਲ ਦੀ ਨਾਲ ਉਹਨਾਂ ਨੇ ਵੋਮਿਟ ਕੀਤਾ। ਹੁਣ ਵਾਈਟਲ ਸਟੇਬਲ ਹੈ, ਪੇਸ਼ੈਂਟ ਤਿੰਨੋਂ ਠੀਕ ਹੈਗੇ ਹੈ। ਫਲੂਇਡ ਰਸ਼ ਕੀਤਾ ਉਹਨਾਂ ਦੇ, ਜੋ ਵੀ ਰਿਕੁਆਇਰਡ ਟਰੀਟਮੈਂਟ ਸੀ ਉਹਨਾਂ ਨੂੰ ਦੇ ਦਿੱਤਾ ਗਿਆ।
ਜੀ, ਇਹ ਕਿੱਥੋਂ ਦੇ ਰਹਿਣ ਵਾਲੇ?
ਇਹ ਜਲਾਲਾਬਾਦ ਮੱਛਰ ਕਲੋਨੀ ਵੱਜਦੀ ਹੈ, ਉਹੀ ਏਰੀਏ ਦੇ ਹੈ ਤਿੰਨੋਂ ਪੇਸ਼ੈਂਟਸ।
ਜੀ, ਹੁਣ ਸਟੇਬਲ ਹੈ ਜੀ?
ਹਾਂਜੀ, ਹਾਂਜੀ।
ਠੀਕ, thank you.
Sir ਜੀ, ਇਹ ਜੌਆਂ ਵਾਲਾ ਆਟਾ ਖਾਧਾ ਨਵਰਾਤਿਆਂ ਵਾਲਾ। ਰਾਤ ਹੀ ਖਾਧਾ 10, 9:30 ਵਜੇ। ਉਹਦੇ ਕਰਕੇ ਪੇਟ 'ਚ ਇਨਫੈਕਸ਼ਨ ਹੋਈ ਹੈ।
ਤੁਸੀਂ ਹੁਣ ਆਏ ਹੋ, ਤੁਸੀਂ ਲੇਟ ਹੀ ਨਹੀਂ?
ਲੇਟ ਸਰ ਜੀ, ਸਵੇਰੇ ਅਸੀਂ ਗਏ ਸੀ ਕੋਈ ਪ੍ਰਾਈਵੇਟ ਹਸਪੀਟਲ, ਉੱਥੇ ਉਹਦੇ ਇੱਕ ਡ੍ਰਿਪ ਲਵਾਈ ਹੈ ਤੇ ਉਹਦੇ ਨਾਲ ਕੁਝ ਫਰਕ ਪਿਆ ਹੈ। ਤੇ ਬਾਕੀ ਤਿੰਨ, ਅਸੀਂ ਟੋਟਲ ਪੰਜ ਜਣੇ ਆ, ਦੋ ਬੇਟੀਆਂ ਨੇ, ਇੱਕ ਮਦਰ ਹੈ ਤੇ ਇੱਕ ਮੇਰੀ ਮਿਸਿਜ਼ ਹੈ। ਤੇ ਸ਼ਾਮ ਵੇਲੇ ਮਿਸਿਜ਼ ਨੂੰ ਤੇ ਬੇਟੀ ਨੂੰ ਤੇ ਮਦਰ ਨੂੰ ਦੁਬਾਰਾ ਫਿਰ ਪ੍ਰੋਬਲਮ ਆ ਗਈ। ਤੇ ਹੁਣ ਇਸੇ ਕਰਕੇ ਅਸੀਂ ਸਰਕਾਰੀ ਹਸਪੀਟਲ ਲੈ ਗਏ ਹਾਂ। ਸਾਨੂੰ ਕਿਸੇ ਨੇ ਦੱਸਿਆ ਸੀ ਵੀ ਉੱਥੇ ਲੈ ਕੇ ਜਾਓ।
ਹੁਣ ਕਿੰਨਾ ਟਾਈਮ ਹੋਇਆ ਤੁਹਾਨੂੰ ਇੱਥੇ?
ਸਾਨੂੰ ਇੱਥੇ 1 ਘੰਟਾ, ਅੱਧਾ ਪੌਣਾ ਘੰਟਾ ਹੋ ਗਿਆ ਜੀ।
ਤਰ੍ਹਾਂ ਦੇ ਪੇਸ਼ੈਂਟ ਹੁਣ ਫੇਰ ਆਏ ਆ ਦੁਬਾਰੇ?
ਹਾਂਜੀ, ਸਾਡੇ ਕੋਲ ਤਿੰਨ ਪੇਸ਼ੈਂਟਸ ਆਏ ਹੈ, ਪੁਸ਼ਪਾ ਰਾਣੀ, ਇੱਕ ਸ਼ਵੇਤਾ ਹੈ, ਇੱਕ ਹਰਨੂਰ, 16 ਸਾਲ ਦੀ ਬੱਚੀ ਹੈ। ਤਿੰਨੋਂ ਫੂਡ ਪੋਇਜ਼ਨਿੰਗ ਨਾਲ ਆਏ ਹੈ। ਕੱਲ੍ਹ ਉਹਨਾਂ ਨੇ ਖਾਣਾ ਇੱਦਾਂ ਦਾ ਖਾ ਲਿਆ ਕਿ ਉਹ ਨਾਲ ਦੀ ਨਾਲ ਉਹਨਾਂ ਨੇ ਵੋਮਿਟ ਕੀਤਾ। ਹੁਣ ਵਾਈਟਲ ਸਟੇਬਲ ਹੈ, ਪੇਸ਼ੈਂਟ ਤਿੰਨੋਂ ਠੀਕ ਹੈਗੇ ਹੈ। ਫਲੂਇਡ ਰਸ਼ ਕੀਤਾ ਉਹਨਾਂ ਦੇ, ਜੋ ਵੀ ਰਿਕੁਆਇਰਡ ਟਰੀਟਮੈਂਟ ਸੀ ਉਹਨਾਂ ਨੂੰ ਦੇ ਦਿੱਤਾ ਗਿਆ।
ਜੀ, ਇਹ ਕਿੱਥੋਂ ਦੇ ਰਹਿਣ ਵਾਲੇ?
ਇਹ ਜਲਾਲਾਬਾਦ ਮੱਛਰ ਕਲੋਨੀ ਵੱਜਦੀ ਹੈ, ਉਹੀ ਏਰੀਏ ਦੇ ਹੈ ਤਿੰਨੋਂ ਪੇਸ਼ੈਂਟਸ।
ਜੀ, ਹੁਣ ਸਟੇਬਲ ਹੈ ਜੀ?
ਹਾਂਜੀ, ਹਾਂਜੀ।
ਠੀਕ, thank you.